ਸਤਿ ਸ਼੍ਰੀ ਅਕਾਲ ਬੱਚੋ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ। ਅੱਜ ਅਸੀਂ ਕਰਾਂਗੇ ਪੰਜਾਬ ਬੋਰਡ ਦਾ ਮੈਥ ਦਾ ਪੇਪਰ ਛੇਵੀਂ ਜਮਾਤ ਦਾ, ਜਿਹੜਾ ਕਿ ਆ ਰਿਹਾ ਹੈ। ਇਹ ਫਾਈਨਲ ਪੇਪਰ ਹੈ, ਤਿੰਨ ਆਰ ਦਾ ਪੇਪਰ ਹੋਏਗਾ। ਚਲੋ ਅਸੀਂ ਬਹੁਤਾ ਟਾਈਮ ਨਾ ਖਾਂਦੇ ਹੋਏ ਸ਼ੁਰੂ ਕਰਦੇ ਹਾਂ। ਦਿੱਤੇ ਹੋਏ ਵਿਕਲਪਾਂ ਵਿੱਚ ਸਹੀ ਵਿਕਲਪ ਚੁਣੋ। ਹਰੇਕ ਪ੍ਰਸ਼ਨ ਦਾ ਇੱਕ ਅੰਕ ਹੈ। Choose the correct option from the given option. Each question ਕਰੀਏ। ਪਹਿਲਾ ਕੁਐਸਚਨ, ਹੇਠ ਲਿਖਿਆ ਵਿੱਚੋਂ ਵਾਧੇ ਕ੍ਰਮ ਵਿੱਚ ਲਿਖਣਾ ਹੈ। Which of the following are in ascending order? Ascending order ਚ ਵਾਧੇ ਕ੍ਰਮ ਚ ਛੋਟੀ ਰਕਮ ਸਭ ਤੋਂ ਪਹਿਲੇ ਆਏਗੀ ਤੇ ਇੱਥੇ ਜਿਹੜੀ ਸਭ ਤੋਂ ਛੋਟੀ ਰਕਮ ਹੈ ਉਹਦਾ ਆਨਸਰ ਆਏਗਾ ਆਹ ਵਾਲਾ। ਇਹ ਸਾਡਾ ਆਨਸਰ ਹੋ ਗਿਆ ਇੱਕ ਸੌ ਸਤਾਈ ਸਭ ਤੋਂ ਛੋਟੀ ਹੈ ਤੇ ਸੱਤ ਸੌ ਇੱਕੀ ਸਭ ਤੋਂ ਵੱਡੀ ਰਕਮ ਹੈ। ਤਿੰਨ ਅੱਠ ਨੌ ਦਾ ਅਗੇਤਰ ਕੀ ਹੋਊਗਾ? ਅਗੇਤਰ ਮਤਲਬ ਇਹ 'ਚੋਂ ਇੱਕ ਜੋੜ ਦਾਂਗੇ ਤਾਂ ਇਹ 'ਚੋਂ ਇੱਕ ਜੋੜਾਂਗੇ ਤਾਂ ਸਾਡੇ ਕੋਲ ਆਨਸਰ ਆਏਗਾ ਤਿੰਨ ਅੱਠ ਨੌ ਜ਼ੀਰੋ ਜ਼ੀਰੋ। ਅਗਲਾ, ਉੱਪਰ ਦਿੱਤੀ ਸੰਖਿਆ ਰੇਖਾ ਸੰਬੰਧੀ ਹੇਠਾਂ ਵਿੱਚ ਕਿਹੜਾ ਕਥਨ ਸਹੀ ਹੈ? ਆਹ ਸਾਨੂੰ ਇੱਕ ਰੇਖਾ ਦਿੱਤੀ ਹੋਈ ਹੈ, A ਦਾ ਹੈਗਾ ਮਾਈਨਸ ਦੋ, B ਬਈ ਇੱਕ, C ਚਾਰ। ਚਾਰ ਆਪਸ਼ਨ ਦਿੱਤੇ ਗਏ, ਇਹਨਾਂ ਵਿੱਚ ਸਹੀ ਆਪਸ਼ਨ ਦੱਸਣਾ ਹੈ। A ਦਾ ਮੁੱਲ B ਤੋਂ ਜ਼ਿਆਦਾ ਹੈ? ਨਹੀਂ, ਇਹ ਗਲਤ ਹੈ। A ਦਾ ਮੁੱਲ C ਤੋਂ ਜ਼ਿਆਦਾ ਹੈ? ਇਹ ਵੀ ਗਲਤ ਹੈ। B ਦਾ ਮੁੱਲ C ਤੋਂ ਘੱਟ ਹੈ? ਇਹ ਬਿਲਕੁਲ ਸਹੀ ਹੈ। B value B is less than C। ਹੇਠ ਦਿੱਤਿਆਂ ਵਿੱਚੋਂ ਕਿਹੜੀ ਇੱਕ ਉਚਿਤ ਭਿੰਨ ਹੈ? ਪ੍ਰੋਪਰ ਭਿੰਨ। ਪ੍ਰੋਪਰ ਭਿੰਨ ਚ ਕੀ ਆਉਂਦਾ? ਇਹ ਪ੍ਰੋਪਰ ਭਿੰਨ ਨਹੀਂ ਹੈ, ਇਹ ਵੀ ਪ੍ਰੋਪਰ ਭਿੰਨ ਨਹੀਂ ਹੈ, ਇਹ ਵੀ ਪ੍ਰੋਪਰ ਭਿੰਨ ਨਹੀਂ। ਪ੍ਰੋਪਰ ਭਿੰਨ ਵਿੱਚ ਉੱਪਰਲੀ ਰਕਮ ਅੰਸ਼ ਬੜਾ ਤੇ ਹਰ ਅੰਸ਼ ਛੋਟਾ ਤੇ ਹਰ ਬੜਾ, ਠੀਕ ਹੈ, ਨਿਊਮੀਨੇਟਰ ਤੇ ਡਿਨੋਮੀਨੇਟਰ ਦਾ ਫਰਕ ਹੁੰਦਾ, ਤੇ ਇਹ ਸਾਡੀ ਆਨਸਰ ਹੋਵੇਗਾ। ਦੋ ਪੁਆਇੰਟ ਜ਼ੀਰੋ ਤਿੰਨ ਦਾ ਵਿਸਤ੍ਰਿਤ ਰੂਪ ਹੈ, ਐਕਸਪੈਂਡ ਫਾਰਮ ਦੋ ਪਲੱਸ ਤਿੰਨ ਆ ਜਾਏਗਾ ਜਾਂ ਦੋ ਪਲੱਸ ਤਿੰਨ, ਕਿਉਂਕਿ ਇਹਦੇ ਥੱਲੇ ਦੋ ਪੁਆਇੰਟ ਹੈ ਤਾਂ ਦੋ ਜ਼ੀਰੋ ਆਉਣਗੇ, ਤਾਂ ਆਨਸਰ ਆਏਗਾ ਆਹ ਵਾਲਾ ਦੋ ਪਲੱਸ ਤਿੰਨ ਬਟੇ ਸੌ। ਦਿੱਤੀ ਗਤੀ ਵਿੱਚ ਕਿਹੜਾ ਕੋਣ ਦਰਸਾਇਆ ਗਿਆ ਹੈ? ਆਹ ਵਾਲਾ ਜਿਹੜਾ ਕੋਣ ਹੁੰਦਾ ਹੈ ਡੱਬੀ ਵਾਲਾ, ਇਹ ਨੱਬੇ ਡਿਗਰੀ ਦਾ ਕੋਣ ਹੁੰਦਾ ਹੈ, ਜਿਸ ਨੂੰ ਅਸੀਂ ਸਮਕੋਣ ਜਾਂ ਰਾਈਟ ਐਂਗਲ ਕਹਿੰਦੇ ਹਨ। ਹੇਠ ਦਿੱਤਿਆਂ ਵਿੱਚੋਂ ਕਿਹੜੀ ਤ੍ਰਿਭੁਜ ਦੀਆਂ ਭੁਜਾਵਾਂ ਹਨ? ਇੱਕ ਦੋ ਤਿੰਨ, ਦੋ ਦੋ ਸੱਤ, ਤਿੰਨ ਚਾਰ ਦੋ ਜਾਂ ਪੰਜ ਛੇ। ਤ੍ਰਿਭੁਜ ਭੁਜਾਵਾਂ 'ਚ ਕਹਿੰਦੇ ਕਿਸੇ ਵੀ ਦੋ ਦਾ ਜੋੜ ਤੀਸਰੀ ਭੁਜਾ ਤੋਂ ਵੱਡਾ ਹੋਣਾ ਚਾਹੀਦਾ। ਇਹ ਤਿੰਨ ਤਿੰਨ ਆ ਜਾਂਦਾ ਹੈ, ਦੋ ਦੋ ਚਾਰ ਇਸ ਤੋਂ ਛੋਟਾ ਆ ਜਾਂਦਾ, ਤਿੰਨ ਚਾਰ ਸੱਤ ਦੋ ਤੋਂ ਬੜਾ ਹੈ, ਚਾਰ ਦੋ ਛੇ ਦੋ ਤੋਂ ਬੜਾ ਹੈ, ਤਾਂ ਇਹਨਾਂ ਵਿੱਚੋਂ ਆਨਸਰ ਆਏਗਾ ਤਿੰਨ ਚਾਰ ਦੋ। ਠੀਕ ਹੈ ਜੀ। ਅਗਲਾ, ਬਾਰਾਂ ਪੈਨਾਂ ਦਾ ਮੁੱਲ ਇੱਕ ਸੌ ਅੱਠ ਹੈ, ਜੇ ਅਠਾਰਾਂ ਪੈਨਾਂ ਦਾ ਮੁੱਲ ਪਤਾ ਕਰੋ। ਜੇ ਬਾਰਾਂ ਪੈਨਾਂ ਦਾ ਮੁੱਲ ਇੱਕ ਸੌ ਅੱਠ ਹੈ ਤਾਂ ਇੱਕ ਪੈਨ ਹੈ ਜਿਹੜਾ ਉਸ ਦਾ ਮੁੱਲ ਆਏਗਾ ਇੱਕ ਸੌ ਅੱਠ ਬਟੇ ਬਾਰਾਂ, ਕੱਟ ਕੇ ਆ ਜਾਏਗਾ ਨੌ, ਤਾਂ ਅਠਾਰਾਂ ਪੈਨਾਂ ਦਾ ਜਿਹੜਾ ਮੁੱਲ ਆਏਗਾ ਉਹ ਹੋਏਗਾ ਅਠਾਰਾਂ ਗੁਣਾ ਨੌ, ਅਠਾਰਾਂ ਨਾਏ ਇੱਕ ਸੌ ਬਾਹਠ ਰੁਪਏ।
ਸਭ ਤੋਂ ਛੋਟੀ ਭਾਜ ਭਾਜ ਸੰਖਿਆ, ਭਾਜ, ਸਭ ਤੋਂ ਛੋਟੀ ਜਿਹੜੀ ਭਾਜ ਸੰਖਿਆ ਉਹ ਹੈ ਚਾਰ। ਜੇ ਅਭਾਜ ਪੁੱਛਦੇ ਤਾਂ ਦੋ। ਇਹ ਭਿੰਦਰ ਮਾਸਟਰ ਜੀ ਦਾ ਤਿਆਰ ਕੀਤਾ ਪੇਪਰ ਹੈ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਵਰਗ ਦੀ ਹਰੇਕ ਭੁਜਾ ਨੂੰ S ਨਾਲ ਦਰਸਾਇਆ ਗਿਆ ਤਾਂ ਵਰਗ ਦਾ ਪਰਿਮਾਪ ਹੋਵੇਗਾ, ਤਾਂ ਵਰਗ ਦਾ ਪਰਿਮਾਪ ਹੋਏਗਾ ਚਾਰ ਗੁਣਾ S, ਚਾਰ ਗੁਣਾ ਭੁਜਾ। ਜੇਕਰ x ਤਿੰਨ ਬਰਾਬਰ ਦੋ ਹੈ ਤਾਂ x ਦਾ ਮੁੱਲ ਪਤਾ ਕਰੋ, ਤਾਂ x ਦਾ ਮੁੱਲ ਹੋਏਗਾ x ਬਰਾਬਰ ਹੈ ਦੋ ਜਮ੍ਹਾਂ ਤਿੰਨ, ਯਾਨੀ x ਦਾ ਮੁੱਲ ਕਿੰਨਾ ਆ ਜਾਏਗਾ? ਪੰਜ। ਇੱਕ ਚਤੁਰਭੁਜ ਦੇ ਕਿੰਨੇ ਵਿਕਰਣ ਹੁੰਦੇ ਹਨ? ਇੱਕ ਚਤੁਰਭੁਜ ਦੇ ਦੋ ਵਿਕਰਣ ਹੁੰਦੇ ਹਨ। ਚਿੱਤਰ ਵਿੱਚ ਦਿੱਤਾ ਪਰਿਮਾਪ ਪਤਾ ਕਰੋ। ਪਰਿਮਾਪ ਹੋਏਗਾ ਪੰਜ ਜਮ੍ਹਾਂ ਅੱਠ ਤੇਰਾਂ ਜਮ੍ਹਾਂ ਸੱਤ ਵੀਹ ਜਮ੍ਹਾਂ ਛੇ ਛੱਬੀ ਜਮ੍ਹਾਂ ਪੰਜ ਇਕੱਤੀ, ਇਕੱਤੀ ਸੈਂਟੀਮੀਟਰ। ਇੱਕ ਬੰਦ ਸਮਤਲ ਚਿੱਤਰ ਦੇ ਬੰਦ ਖੇਤਰ ਮਾਪ ਇਸ ਨੂੰ ਆਖਦੇ ਹਨ। The measurement of region enclosed by a closed plane figure. ਜਿਹੜਾ ਬੰਦ ਹੁੰਦਾ ਹੈ ਉਸ ਨੂੰ ਅਸੀਂ ਬੋਲਦੇ ਹਨ ਖੇਤਰਫਲ। ਜੇ ਇੱਕ ਸਟਾਰ ਫੁੱਲ ਦਸ ਫੁੱਲ ਹਨ ਤਾਂ ਦਸ, ਦੋ, ਤਿੰਨ, ਚਾਰ, ਪੰਜ ਕਿੰਨੇ ਫੁੱਲ ਹੋਣਗੇ? ਤਾਂ ਉਹ ਪੰਜਾਹ ਫੁੱਲ ਹੋਣਗੇ। ਚਿੱਤਰਾਂ ਨੂੰ ਮਿਲਾਣ ਚਿੰਨ੍ਹ ਦੇ ਰੂਪ ਵਿੱਚ ਲਿਖੋ। ਟੈਲੀ ਕਰਨੇ ਹਨ ਤੇ ਚੌਦਾਂ ਹਨ ਤਾਂ ਚੌਦਾਂ ਦੇ ਬਣੇਗਾ, ਮੈਂ ਤੁਹਾਨੂੰ ਕਰਕੇ ਦੱਸ ਦਿੰਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਤੇ ਇਹ ਸਾਡਾ ਬਣੇਗਾ ਜਿਹੜਾ ਕਿ ਸਾਡਾ ਆਪਸ਼ਨ ਨੰਬਰ ਬੀ ਹੈ। ਹੁਣ ਖਾਲੀ ਸਥਾਨ ਭਰਨੇ ਹਨ, ਹਰੇਕ ਦਾ ਇੱਕ ਅੰਕ ਹੈ। Fill in the blanks each question carry. ਅੰਕਾਂ ਦੀ ਗਿਣਤੀ ਹੈ, ਸਾਡੇ ਕੋਲ ਜਿਹੜੇ ਡਿਜਿਟ ਹਨ, ਡਿਜਿਟ ਸਾਡੇ ਕੋਲ ਦਸ ਹਨ, ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ, ਇਹ ਸਾਡੇ ਕੋਲ ਦਸ ਡਿਜਿਟ ਹਨ। ਸਭ ਤੋਂ ਛੋਟੀ ਪੂਰਨ ਸੰਖਿਆ, ਹੋਲ ਨੰਬਰ, ਸਭ ਤੋਂ ਛੋਟੀ ਪੂਰਨ ਸੰਖਿਆ ਜ਼ੀਰੋ ਹੈ। ਦੋ ਮਾਈਨਸ ਅੱਠ, ਇਹਦਾ ਆਨਸਰ ਆਏਗਾ ਛੇ। ਭਿੰਨਾਂ ਜਿਨ੍ਹਾਂ ਦੇ ਹਰ ਸਮਾਨ ਹੁੰਦੇ ਹਨ ਭਿੰਨਾਂ ਖਵਾਉਂਦੀਆਂ ਹਨ, ਸਮਾਨ ਭਿੰਨਾਂ ਖਵਾਉਂਦੀਆਂ ਹਨ। ਸੱਤ ਬਟੇ ਸੌ ਹੈ ਜਿਹੜਾ ਉਹ ਹੋਏਗਾ ਜ਼ੀਰੋ ਪੁਆਇੰਟ ਜ਼ੀਰੋ ਸੱਤ। ਇੱਕ ਸਮਾਂਤਰ ਚਤੁਰਭੁਜ ਜਿਸ ਦੀ ਲਾਗਵੀਆਂ ਭੁਜਾ ਬਰਾਬਰ ਹੋਣ ਅਖਵਾਉਂਦਾ ਹੈ ਸਮਾਨਾਂਤਰ ਚਤੁਰਭੁਜ ਜਾਂ ਸਮਚਤੁਰਭੁਜ, ਜਿਹਨੂੰ ਅਸੀਂ ਰੋਮਬਸ ਆਖਦੇ ਹਾਂ। ਬਾਰਾਂ ਸੈਕਿੰਡ ਦਾ ਇੱਕ ਮਿੰਟ ਦਾ ਅਨੁਪਾਤ ਪਤਾ ਕਰੋ। ਬਾਰਾਂ ਸੈਕਿੰਡ ਬਟੇ ਇੱਕ ਮਿੰਟ, ਬਾਰਾਂ ਸੈਕਿੰਡ, ਇੱਕ ਮਿੰਟ ਵਿੱਚ ਸੱਠ ਸੈਕਿੰਡ ਹੁੰਦੇ ਹਨ, ਤਾਂ ਇਹ ਆ ਜਾਏਗਾ ਇੱਕ ਬਟੇ ਪੰਜ, ਤਾਂ ਅਨੁਪਾਤ ਹੋਏਗਾ ਇੱਕ ਅਨੁਪਾਤ ਪੰਜ।
ਦਿੱਤੇ ਗਏ ਸਹੀ ਉੱਤਰ ਗਲਤ, ਸਿਲੈਕਟ ਫਾਲਸ ਐਂਡ ਟਰੂ। ਦੋ ਤਿੰਨ ਚਾਰ ਛੇ ਅੱਠ ਵਿੱਚ ਚਾਰ ਦਾ ਅੰਕਿਤ ਮੁੱਲ ਚਾਲੀ ਹੈ। ਇਹ ਬਿਲਕੁਲ ਗਲਤ ਹੈ। ਚਾਰ ਦਾ ਅੰਕਿਤ ਮੁੱਲ ਚਾਲੀ ਨਹੀਂ ਹੈ, ਚਾਰ ਸੌ ਹੈ। ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ ਦੋ ਹੈ। ਇਹ ਵੀ ਬਿਲਕੁਲ ਗਲਤ ਹੈ। ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ ਇੱਕ ਹੈ। ਮਾਈਨਸ ਨੌ, ਮਾਈਨਸ ਅੱਠ, ਮਾਈਨਸ ਸੱਤ ਸੰਖਿਆ ਦੇ ਵਾਧੇ ਕ੍ਰਮ ਵਿੱਚ ਹਨ। ਬਿਲਕੁਲ, ਇਹ ਸਭ ਤੋਂ ਛੋਟੀ, ਉਸ ਤੋਂ ਬੜੀ, ਉਸ ਤੋਂ ਬੜੀ, ਉਸ ਤੋਂ ਬੜੀ ਸੰਖਿਆ ਹੈ। ਇਹ ਬਿਲਕੁਲ ਸਹੀ ਹੈ। ਇਨਕਰੀਜ਼ਿੰਗ ਆਰਡਰ ਹੈ, ਅਸੈਂਡਿੰਗ ਆਰਡਰ ਬੋਲਦੇ ਆ। ਵੀਹ ਬਟਾ ਪੈਂਤੀ ਦਾ ਭਿੰਨ ਪੰਜ ਬਟੇ ਸੱਤ ਹੈ। ਚੈੱਕ ਕਰ ਲੈਂਦੇ ਹਨ। ਚਾਰ ਤੇ ਕੱਟਦਾ, ਚਾਰ ਤੇ ਕੱਟਦਾ ਤਾਂ ਵੀਹ ਬਟਾ ਸੈਂਤੀ ਭਿੰਨ ਨਹੀਂ ਹੈ। ਜ਼ੀਰੋ ਪੁਆਇੰਟ ਜ਼ੀਰੋ ਪੰਜ ਦਸ਼ਮਲਵ ਜ਼ੀਰੋ ਪੁਆਇੰਟ ਜ਼ੀਰੋ ਪੰਜ ਤੋਂ ਵੱਡਾ ਹੈ। ਬਿਲਕੁਲ ਸਹੀ। ਇੱਕ ਘਣ ਦੇ ਛੇ ਕਿਨਾਰੇ ਹੁੰਦੇ ਹਨ। ਕਿਊਬੋਇਡ ਸਿਕਸ ਐਜ, ਛੇ ਕਿਨਾਰੇ ਨਹੀਂ ਹੁੰਦੇ, ਇੱਕ ਘਣ ਦੇ ਬਾਰਾਂ ਕਿਨਾਰੇ ਹੁੰਦੇ ਹਨ। ਇਹ ਬਿਲਕੁਲ ਗਲਤ। ਛੇ ਕੋਨੇ ਹੁੰਦੇ ਹਨ, ਐਜ ਬਾਰਾਂ ਨਹੀਂ ਹੁੰਦੇ, ਐਜ ਛੇ ਨਹੀਂ ਹੁੰਦੇ, ਬਾਰਾਂ ਹੁੰਦੇ। ਇੱਕ ਬੱਸ ਦੋ ਜ਼ੀਰੋ ਦੋ ਘੰਟੇ ਵਿੱਚ ਨੱਬੇ ਕਿਲੋਮੀਟਰ ਦੀ ਸਫ਼ਰ ਤੈਅ ਕਰਦੀ ਤਾਂ ਪੰਜ ਘੰਟੇ ਵਿੱਚ ਇੱਕ ਸੌ ਕਿਲੋਮੀਟਰ ਤੈਅ ਕਰੇਗੀ। ਬਿਲਕੁਲ ਸਹੀ। ਸਮੇਂ ਦੁੱਗਣਾ ਤਾਂ ਦੂਰੀ ਵੀ ਦੁੱਗਣੀ ਹੋਵੇਗੀ। ਦੋ ਅੰਕ ਵਾਲੇ ਕੁਐਸਚਨ ਹਨ, ਠੀਕ ਹੈ। ਇਹ ਅਸੀਂ ਹੁਣ ਅੱਗੇ ਸੋਲਵ ਕਰਦੇ ਹਾਂ ਦੋ ਅੰਕਾਂ ਵਾਲੇ, ਠੀਕ ਹੈ, ਸਵਾਲ ਜਿਹੜੇ ਆ ਵਾਲੇ ਨੇ ਇਹ, ਠੀਕ ਹੈ ਜੀ। ਵਾਲੇ ਸਵਾਲ ਅਸੀਂ ਅੱਗੇ ਸੋਲਵ ਕਰਦੇ ਹਾਂ ਅਲੱਗ। ਦਿੱਤੇ ਗਏ ਅੰਕ ਨੌ ਸੱਤ ਜ਼ੀਰੋ ਤਿੰਨ ਬਿਨਾਂ ਕਿਸੇ ਦੁਹਰਾਏ ਚਾਰ ਅੰਕਾਂ ਦੀ ਵੱਡੀ ਤੋਂ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ। ਜਿਹੜੀ ਵੱਡੀ ਤੋਂ ਵੱਡੀ ਬਣੇਗੀ ਉਹ ਬਣੇਗੀ, ਉਸ ਵਿੱਚ ਸਭ ਤੋਂ ਬੜਾ ਅੰਕ ਪਹਿਲੇ ਨੌ ਸੱਤ ਤਿੰਨ ਜ਼ੀਰੋ, ਜਿਹੜੀ ਛੋਟੀ ਬਣੇਗੀ ਉਹ ਬਣੇਗੀ ਤਿੰਨ ਜ਼ੀਰੋ ਸੱਤ ਨੌ, ਠੀਕ ਹੈ ਜੀ। ਚਾਰ ਦੇ ਪਹਿਲੇ ਛੇ ਗੁਣਜ ਪਤਾ ਕਰੋ। ਚਾਰ ਦੇ ਪਹਿਲੇ ਛੇ ਗੁਣਜ ਹਨ। ਚਾਰ ਨੂੰ ਚਾਰ ਦਾ ਪਹਾੜਾ ਹੀ ਲਿਖਣਾ ਹੈ। ਚਾਰ, ਚਾਰ ਦਾ ਦੂਜਾ ਗੁਣਜ ਹੈ ਅੱਠ, ਚਾਰ ਦਾ ਤੀਜਾ ਗੁਣਜ ਹੈ ਬਾਰਾਂ, ਚਾਰ ਦਾ ਚੌਥਾ ਗੁਣਜ ਹੈ ਸੋਲਾਂ, ਚਾਰ ਦਾ ਪੰਜਵਾਂ ਗੁਣਜ ਹੈ ਵੀਹ, ਚਾਰ ਦਾ ਛੇਵਾਂ ਗੁਣਜ ਹੈ ਚੌਵੀ। ਚਿੱਤਰਾਂ ਵਿੱਚ ਉਹਨਾਂ ਬਿੰਦੂਆਂ ਦੇ ਨਾਂ ਲਿਖੋ ਬੰਦ ਆਕ੍ਰਿਤੀ ਦੇ ਅੰਦਰ ਹੋਣ। ਜਿਹੜੇ ਬੰਦ ਹਨ ਉਹ ਆ ਇੱਕ A, B ਅਤੇ Q। ਬੰਦ ਆਕ੍ਰਿਤੀ ਵਾਲੇ ਆਣਗੇ A, B, Q। ਬੰਦ ਆਕ੍ਰਿਤੀ ਦੇ ਬਾਹਰ, ਬਾਹਰ ਸਿਰਫ ਇੱਕ ਹੈ R ਅਤੇ ਦੋ ਹੈ R ਅਤੇ N। ਤਾਂ ਬਾਹਰ ਵਾਲੇ ਕਿਹੜੇ ਹਨ? R, N। ਦਿੱਤੇ ਗਏ ਕੋਣਾਂ ਦਾ ਨਿਊਨ ਕੋਣ, ਅਧਿਕ ਕੋਣ, ਸਮ ਕੋਣ, ਸਰਲ ਕੋਣ ਦਾ ਵਰਗੀਕਰਨ ਕਰੋ। In acute, obtuse, right and straight angle. ਇਹ ਵਾਲਾ ਨਿਊਨ ਕੋਣ ਹੈ, ਜਿਸ ਨੂੰ ਐਕਿਊਟ ਐਂਗਲ ਬੋਲਦੇ ਹਨ। ਇਹ ਅਧਿਕ ਕੋਣ ਹੈ, ਓਬਟਿਊਜ਼। ਇਹ ਸਰਲ ਕੋਣ ਹੈ, ਯਾਨੀ ਸਟ੍ਰੇਟ ਐਂਗਲ। ਇਹ ਨੱਬੇ ਦਾ ਕੋਣ ਹੈ, ਯਾਨੀ ਸਮਕੋਣ, ਯਾਨੀ ਰਾਈਟ ਐਂਗਲ। ਇਹ ਇੱਕ ਸੌ ਅੱਸੀ ਦਾ ਹੁੰਦਾ ਹੈ, ਨੱਬੇ ਤੋਂ ਵੱਡਾ ਹੁੰਦਾ ਹੈ, ਨੱਬੇ ਤੋਂ ਛੋਟਾ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਾਰ ਅੰਕਾਂ ਵਾਲਾ ਆਪਰੇਸ਼ਨ। ਮਾਈਨਸ ਪੰਦਰਾਂ ਤੋਂ ਵੱਡੀਆਂ ਚਾਰ ਸੰਪੂਰਨ ਸੰਖਿਆਵਾਂ ਲਿਖੋ। ਮਾਈਨਸ ਪੰਦਰਾਂ ਤੋਂ ਵੱਡੀਆਂ ਜਿਹੜੀਆਂ ਚਾਰ ਸੰਪੂਰਨ ਸੰਖਿਆਵਾਂ ਹੋਣਗੀਆਂ ਹੋਣਗੀਆਂ ਮਾਈਨਸ ਚੌਦਾਂ, ਮਾਈਨਸ ਤੇਰਾਂ, ਮਾਈਨਸ ਬਾਰਾਂ ਤੇ ਮਾਈਨਸ ਗਿਆਰਾਂ। ਭਿੰਨ ਦੋ ਬਟਾ ਤਿੰਨ ਦੇ ਕੋਈ ਚਾਰ ਸਮਾਨ ਭਿੰਨ ਦੋ ਬਟਾ ਪੰਜ ਦੇ ਸਮਾਨ, ਠੀਕ ਹੈ ਜੀ। ਜਿਹੜੀ ਪਹਿਲੀ ਹੋਏਗੀ ਹੋਏਗੀ ਦੋ ਬਟਾ ਪੰਜ ਨੂੰ ਅਸੀਂ ਦੋ ਦੋ ਨਾਲ ਗੁਣਾ ਕਰਾਂਗੇ ਤਾਂ ਆ ਜਾਏਗੀ ਚਾਰ ਬਟੇ ਦਸ। ਦੂਸਰੀ ਹੋਏਗੀ ਦੋ ਬਟਾ ਪੰਜ ਨੂੰ ਤਿੰਨ ਤੇ ਉੱਪਰ ਤਿੰਨ ਨਾਲ ਗੁਣਾ ਕਰਾਂਗੇ ਤਾਂ ਹੋਏਗੀ ਛੇ ਬਟੇ ਪੰਦਰਾਂ। ਚੌਥੀ ਹੋਵੇਗੀ ਚਾਰ ਚਾਰ ਨਾਲ ਗੁਣਾ ਕਰਕੇ ਅੱਠ ਬਟੇ ਵੀਹ। ਪੰਜਵੀਂ ਹੋਵੇਗੀ ਪੰਜ ਪੰਜ ਨਾਲ ਗੁਣਾ ਕਰਕੇ ਦਸ ਬਟੇ ਪੱਚੀ, ਠੀਕ ਹੈ ਜੀ। ਰਮਨ ਅਤੇ ਆਸ਼ੀਸ਼ ਦੀ ਕ੍ਰਮਵਾਰ ਲੰਬਾਈ ਇੱਕ ਪੁਆਇੰਟ ਛੇ ਚਾਰ ਮੀਟਰ ਅਤੇ ਜ਼ੀਰੋ ਪੁਆਇੰਟ ਨੌ ਅੱਠ ਮੀਟਰ ਹਨ। ਅਮਨ ਤੋਂ ਕਿੰਨਾ ਵੱਡਾ ਹੈ? ਜਿਹੜਾ ਰਮਨ ਹੈ, ਉਹਦੀ ਹਾਈਟ ਹੈ ਇੱਕ ਪੁਆਇੰਟ ਛੇ ਚਾਰ ਮੀਟਰ। ਆਸ਼ੀਸ਼ ਹੈ ਜਿਹੜਾ, ਉਸਦੀ ਹੈ ਜ਼ੀਰੋ ਪੁਆਇੰਟ ਨੌ ਅੱਠ ਮੀਟਰ। ਅਸੀਂ ਮਾਈਨਸ ਕਰਾਂਗੇ ਤਾਂ ਸਾਡੇ ਕੋਲ ਆਏਗਾ ਚਾਰ ਚੋਂ ਅੱਠ ਕੱਢਾਂਗੇ, ਚੌਦਾਂ ਚੋਂ ਅੱਠ ਕੱਢਾਂਗੇ ਤੇ ਛੇ, ਪੰਦਰਾਂ ਚੋਂ, ਠੀਕ ਹੈ ਜੀ, ਪੰਦਰਾਂ ਚੋਂ ਨੌ ਕੱਢਾਂਗੇ ਤਾਂ ਆ ਜਾਏਗਾ ਛੇ ਮੀਟਰ, ਜ਼ੀਰੋ ਪੁਆਇੰਟ ਛੇ ਛੇ ਮੀਟਰ। ਦੂਸਰਾ ਅਸੀਂ ਹੱਲ ਕਰਨਾ ਹੈ, ਕਰਾਂਗੇ ਚੌਂਹਠ ਪੁਆਇੰਟ ਛੱਬੀ ਤਰਤਾਲੀ ਦਸ਼ਮਲਵ ਪੰਜ ਅੱਠ ਨੌ ਤੇਰਾਂ ਦਸ਼ਮਲਵ ਚਾਰ ਦੋ ਨੂੰ ਜੋੜਨਾ। ਇੱਥੇ ਜ਼ੀਰੋ ਲਾ ਦਾਂਗੇ, ਇੱਥੇ ਜ਼ੀਰੋ ਲਾ ਦਾਂਗੇ, ਇੱਥੇ ਆ ਜਾਏਗਾ ਨੌ, ਇੱਥੇ ਅੱਠ ਦੋ ਦਸ, ਛੇ ਸੋਲਾਂ, ਇੱਕ ਕੈਰੀ ਹੋ ਜਾਏਗਾ, ਦੋ ਇੱਕ ਤਿੰਨ ਤੇ ਪੰਜ ਅੱਠ ਤੇ ਚਾਰ ਬਾਰਾਂ, ਇੱਕ ਹਾਸਲ ਆ ਜਾਏਗਾ ਪੰਜ ਤਿੰਨ ਅੱਠ ਤਿੰਨ ਪੰਜ ਤਿੰਨ ਅੱਠ ਤੇ ਤਿੰਨ ਗਿਆਰਾਂ, ਇੱਕ ਹਾਸਲ ਆ ਜਾਏਗਾ ਸੱਤ ਚਾਰ ਗਿਆਰਾਂ ਤੇ ਇੱਕ ਬਾਰਾਂ। ਇਹ ਤੁਹਾਡਾ ਆਨਸਰ ਆ ਜਾਏਗਾ ਟੋਟਲ।
ਉਸ ਤੋਂ ਬਾਅਦ ਹੱਲ ਕਰਨਾ ਹੈ ਅਸੀਂ ਪਹਿਲਾ ਕੁਐਸਚਨ, ਠੀਕ ਹੈ ਜੀ। ਆਹ ਵਾਲਾ ਹੱਲ ਕਰਦੇ ਹਾਂ। ਸਾਨੂੰ ਦਿੱਤਾ ਪੰਜ ਐਕਸ ਮਾਈਨਸ ਦੋ ਬਰਾਬਰ ਹੈ ਤੇਰਾਂ, ਤਾਂ ਆ ਜਾਏਗਾ ਪੰਜ ਐਕਸ ਬਰਾਬਰ ਆ ਜਾਏਗਾ ਤੇਰਾਂ ਜਮ੍ਹਾਂ ਦੋ, ਪੰਜ ਐਕਸ ਬਰਾਬਰ ਆ ਜਾਏਗਾ ਪੰਦਰਾਂ, ਤਾਂ x ਦਾ ਮੁੱਲ ਆਏਗਾ ਪੰਦਰਾਂ ਬਟੇ ਪੰਜ। ਪੰਜ ਦੇ ਪਹਾੜੇ 'ਚ ਕੱਟ ਜਾਏਗਾ ਇੱਕ ਪੰਜ ਪੰਜ ਤਿੰਨ ਪੰਜ ਪੰਦਰਾਂ, ਤਾਂ x ਦਾ ਜਿਹੜਾ ਮੁੱਲ ਆਏਗਾ ਉਹ ਆਏਗਾ ਤਿੰਨ, ਠੀਕ ਹੈ ਜੀ। ਉਸ ਤੋਂ ਬਾਅਦ ਦੂਸਰੇ ਸਵਾਲ ਜਿਹੜੇ ਆਹ ਵਾਲੇ ਨੇ, ਐਕਸਪ੍ਰੈਸ਼ਨ ਲਿਖਣਾ ਹੈ। Y ਵਿੱਚ ਦਸ ਜੋੜਿਆ ਗਿਆ, ਇਹ ਪਹਿਲਾ ਐਕਸਪ੍ਰੈਸ਼ਨ ਹੈ। Y ਵਿੱਚੋਂ ਪੰਜ ਘਟਾਇਆ ਗਿਆ, ਇਹ ਦੂਸਰਾ ਐਕਸਪ੍ਰੈਸ਼ਨ ਹੈ। ਦਿੱਤੇ ਹੋਏ ਚਤੁਰਭੁਜ E F G H ਲਈ ਨਾਮ ਦੱਸੋ, ਕੁਆਡਰੀਲੇਟਰਲ ਨੇਮ। ਸਾਰੇ ਸਿਖਰ ਆਲ ਵਰਟੈਕਸ, ਆਲ ਵਰਟੈਕਸ ਨੇ E F G H, ਸਾਰੀਆਂ ਸਾਈਡਾਂ E F, F G, G H, H E, ਆਹ ਵਾਲੀ ਸਾਈਡਾਂ ਹਨ। ਪਹਿਲੀ ਸਾਈਡ ਆ, ਦੂਸਰੀ ਆ, ਤੀਸਰੀ ਆ, ਚੌਥੀ। ਸਾਰੇ ਕੋਣ, ਪਹਿਲਾ ਕੋਣ E F G H, ਤਾਂ ਸਾਰੇ ਕੋਣ ਕਿਹੜੇ ਕਿਹੜੇ ਨੇ? ਕੋਣ E, ਕੋਣ F, ਕੋਣ G, ਕੋਣ H। ਤੇ H E ਦੀ ਸਨਮੁਖ ਭੁਜਾ, H E ਦੀ ਸਨਮੁਖ ਭੁਜ ਆਪੋਜ਼ਿਟ ਹੈ ਜਿਹੜੀ, ਉਹ ਕਿਹੜੀ ਹੈ? F G। ਪੰਦਰਾਂ ਕਾਪੀਆਂ ਦਾ ਮੁੱਲ ਇੱਕ ਸੌ ਅੱਸੀ ਰੁਪਏ ਹੈ ਜੀ। ਅੱਠ ਕਾਪੀਆਂ ਦਾ ਮੁੱਲ ਪਤਾ ਕਰੋ। ਪੰਦਰਾਂ ਕਾਪੀਆਂ ਦਾ ਦਿੱਤਾ ਮੁੱਲ ਇੱਕ ਸੌ ਅੱਸੀ ਰੁਪਏ, ਇੱਕ ਕਾਪੀ ਦਾ ਮੁੱਲ ਹੋਵੇਗਾ ਇੱਕ ਸੌ ਅੱਸੀ ਬਟੇ ਪੰਦਰਾਂ, ਠੀਕ ਹੈ, ਕੱਟ ਜਾਏਗਾ ਪੰਦਰਾਂ ਏਕਮ ਪੰਦਰਾਂ, ਪੰਦਰਾਂ ਬਾਰਾਂ, ਇੱਕ ਸੌ ਅੱਸੀ ਤੋਂ ਆਏਗਾ ਬਾਰਾਂ ਰੁਪਏ, ਠੀਕ ਹੈ। ਤਾਂ ਅੱਠ ਕਾਪੀਆਂ ਦਾ ਜਿਹੜਾ ਮੁੱਲ ਹੋਏਗਾ ਹੋਏਗਾ ਬਾਰਾਂ ਗੁਣਾ ਅੱਠ, ਯਾਨੀ ਕਿ ਛਿਆਨਵੇਂ ਰੁਪਏ, ਠੀਕ ਹੈ ਜੀ। ਇੱਕ ਕਾਪੀ ਦਾ ਮੁੱਲ ਬਾਰਾਂ, ਅੱਠ ਕਾਪੀ ਦਾ ਮੁੱਲ। ਇੱਕ ਸੌ ਪਝੱਤਰ ਨੂੰ ਪ੍ਰੀਤ ਅਤੇ ਸੁੱਖੀ ਵਿੱਚ ਚਾਰ ਅਨੁਪਾਤ ਤਿੰਨ ਵਿੱਚ ਵੰਡੋ। Divide one seventy five between Preet and Sukhi in ratio. ਮੰਨ ਲਓ ਲੈਟ ਪ੍ਰੀਤ ਨੂੰ ਕਿੰਨਾ ਮਿਲਿਆ? ਚਾਰ ਐਕਸ, ਸੁੱਖੀ ਨੂੰ ਕਿੰਨਾ ਮਿਲਿਆ? ਤਿੰਨ ਐਕਸ। ਪ੍ਰਸ਼ਨ ਅਨੁਸਾਰ ਚਾਰ ਐਕਸ ਪਲੱਸ ਤਿੰਨ ਐਕਸ ਮਿਲਾ ਕੇ ਹੋਏਗਾ ਇੱਕ ਸੌ ਪਝੱਤਰ, ਯਾਨੀ ਕਿ ਸੱਤ ਐਕਸ ਦਾ ਮੁੱਲ ਹੋਏਗਾ ਇੱਕ ਸੌ ਪਝੱਤਰ, ਤਾਂ x ਦੀ ਵੈਲਿਊ ਆ ਜਾਏਗੀ ਇੱਕ ਸੌ ਪਝੱਤਰ ਬਟੇ ਸੱਤ। ਇਸ ਨੂੰ ਜੇ ਤੁਸੀਂ ਕੱਟੋ, ਇੱਕ ਸੱਤ ਸੱਤ, ਸੱਤ ਦੂਣੀ ਚੌਦਾਂ, ਯਾਨੀ x ਦਾ ਮੁੱਲ ਆਏਗਾ ਪੱਚੀ।
ਠੀਕ ਹੈ ਜੀ। ਯਾਨੀ ਪ੍ਰੀਤ ਨੂੰ ਮਿਲੇਂਗੇ ਚਾਰ ਗੁਣਾ ਪੱਚੀ ਯਾਨੀ ਸੌ ਰੁਪਏ, ਤੇ ਸੁੱਖੀ ਨੂੰ ਮਿਲੇਂਗੇ ਤਿੰਨ ਗੁਣਾ ਪੱਚੀ ਯਾਨੀ ਕਿ ਪਝੱਤਰ ਰੁਪਏ। ਛੇ ਅੰਕਾਂ ਵਾਲੇ ਆਪਰੇਸ਼ਨ ਸ਼ੁਰੂ ਕਰਨਾ। ਪੰਦਰਾਂ, ਚੌਵੀ ਅਤੇ ਤੀਹ ਦੇ ਸਾਂਝੇ ਗੁਣਨਖੰਡ ਲਿਖੋ। ਪੰਦਰਾਂ ਦੇ ਗੁਣਨਖੰਡ ਬਣਾਵਾਂਗੇ ਪਹਿਲੇ ਅਸੀਂ। ਤਿੰਨ ਤੇ ਗਿਆ ਪੰਜ, ਪੰਜ ਤੋਂ ਗਿਆ ਇੱਕ। ਠੀਕ ਹੈ ਜੀ। ਯਾਨੀ ਪੰਦਰਾਂ ਦੇ ਗੁਣਨਖੰਡ ਬਣੇ ਨੇ ਤਿੰਨ ਗੁਣਾ ਪੰਜ। ਉਸ ਤੋਂ ਬਾਅਦ ਅਸੀਂ ਚੌਵੀ ਦੇ ਗੁਣਨਖੰਡ ਬਣਾਵਾਂਗੇ। ਦੋ ਤੇ ਜਾਏਗਾ ਤਾਂ ਬਾਰਾਂ ਆ ਜਾਏਗਾ, ਫਿਰ ਛੇ, ਫਿਰ ਤਿੰਨ, ਤਿੰਨ ਤੇ ਇੱਕ। ਯਾਨੀ ਚੌਵੀ ਦੇ ਜੋ ਗੁਣਨਖੰਡ ਬਣਨਗੇ ਉਹ ਬਣਨਗੇ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ। ਫਿਰ ਤੀਹ ਦੇ ਗੁਣਨਖੰਡ ਜੋ ਬਣਨਗੇ ਉਹ ਹੋਣਗੇ ਦੋ ਤੇ ਜਾ ਕੇ ਪੰਦਰਾਂ ਆ ਜਾਏਗਾ, ਫਿਰ ਤਿੰਨ ਤੇ ਜਾਏਗਾ ਪੰਜ, ਪੰਜ ਤੋਂ ਜਾਏਗਾ ਇੱਕ। ਯਾਨੀ ਇਸ ਦੇ ਗੁਣਨਖੰਡ ਬਣਨਗੇ ਦੋ ਗੁਣਾ ਤਿੰਨ ਗੁਣਾ ਪੰਜ। ਸਾਂਝੇ ਗੁਣਨਖੰਡ ਜਿਹੜੇ ਹਨ ਉਹ ਹਨ ਤਿੰਨ। ਠੀਕ ਹੈ ਜੀ। ਜਿਹੜਾ ਸਾਂਝਾ ਗੁਣਨਖੰਡ ਹੈ ਉਹ ਹੈ ਤਿੰਨ, ਜਿਹੜਾ ਕਿ ਐਚ ਸੀ ਐਫ ਹੁੰਦਾ ਹੈ ਸਾਡਾ। ਠੀਕ ਹੈ ਜੀ। ਸੰਖਿਆ ਛਪੰਜਾ ਚੌਂਤੀ ਦਾ ਐਲ ਸੀ ਐਫ ਪਤਾ ਕਰੋ। ਐਲ ਸੀ ਐਮ ਲਈ ਅਸੀਂ ਸਾਨੂੰ ਗੁਣਨਖੰਡ ਬਣਾਉਣੇ ਪੈਣਗੇ। ਪਹਿਲਾਂ ਅਸੀਂ ਬਣਾਵਾਂਗੇ ਛਪੰਜਾ ਦੇ। ਦੋ ਤੇ ਜਾਏਗਾ ਤਾਂ ਆਏਗਾ ਅਠਾਈ, ਦੋ ਤੇ ਜਾਏਗਾ ਚੌਦਾਂ, ਦੋ ਤੇ ਜਾ ਕੇ ਆ ਜਾਏਗਾ ਸੱਤ, ਸੱਤ ਤੋਂ ਜਾ ਕੇ ਆ ਜਾਏਗਾ ਇੱਕ। ਤੇ ਛਪੰਜਾ ਦੇ ਜਿਹੜੇ ਗੁਣਨਖੰਡ ਬਣੇ ਹਨ ਦੋ ਗੁਣਾ ਦੋ ਗੁਣਾ ਦੋ ਗੁਣਾ ਸੱਤ। ਠੀਕ ਹੈ ਜੀ। ਉਸ ਤੋਂ ਬਾਅਦ ਗੁਣਨਖੰਡ ਜਿਹੜੇ ਬਣਨਗੇ ਉਹ ਬਣਨਗੇ ਬਹੱਤਰ ਦੇ। ਦੋ ਤੇ ਗਿਆ ਛੱਤੀ, ਦੋ ਤੇ ਗਿਆ ਅਠਾਰਾਂ, ਦੋ ਤੇ ਭਾਗ ਹੋ ਕੇ ਨੌ, ਤਿੰਨ ਤੇ ਭਾਗ ਹੋ ਕੇ ਤਿੰਨ, ਫਿਰ ਆ ਜਾਏਗਾ ਇੱਕ। ਯਾਨੀ ਇਸ ਦੇ ਜੋ ਬਹੱਤਰ ਦੇ ਗੁਣਨਖੰਡ ਬਣਨਗੇ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ ਗੁਣਾ ਤਿੰਨ। ਉਸ ਤੋਂ ਬਾਅਦ ਗੁਣਨਖੰਡ ਬਣਨਗੇ ਇੱਕ ਸੌ ਚੁਤਾਲੀ ਦੇ। ਠੀਕ ਹੈ ਜੀ। ਇੱਕ ਸੌ ਚੁਤਾਲੀ ਦੋ ਤੇ ਜਾਏਗਾ ਤਾਂ ਬਹੱਤਰ ਆ ਜਾਏਗਾ। ਅੱਗੇ ਬਹੱਤਰ ਵਾਲੇ ਗੁਣਨਖੰਡ ਜਿਹੜੇ ਅਸੀਂ ਉੱਪਰ ਬਣਾ ਕੇ ਹਟੇ ਹਾਂ, ਤਾਂ ਇੱਕ ਸੌ ਚੁਤਾਲੀ ਦੇ ਜਿਹੜੇ ਗੁਣਨਖੰਡ ਬਣਨਗੇ ਉਹ ਬਣਨਗੇ ਦੋ ਗੁਣਾ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ ਗੁਣਾ ਤਿੰਨ। ਤਾਂ ਲੱਲਾ ਸੱਸਾ ਵਾਵਾ ਕਿਹਦਾ ਛਪੰਜਾ, ਬਹੱਤਰ, ਇੱਕ ਸੌ ਚੁਤਾਲੀ, ਯਾਨੀ ਕਿ ਐਲ ਸੀ ਐਮ ਹੈ ਨਾ, ਉਹ ਆਏਗਾ ਵਿੱਚੋਂ ਅਸੀਂ ਸਾਰੇ ਲਿਖਣਾ। ਇੱਕ ਸਾਡੇ ਕੋਲ ਦੋ ਹੈ, ਇੱਕ ਤਿੰਨ ਹੈ ਤੇ ਇੱਕ ਸੱਤ ਹੈ। ਦੋ ਕਿੰਨੀ ਵਾਰੀ ਆਇਆ? ਤਿੰਨ ਵਾਰੀ, ਤਿੰਨ ਵਾਰੀ ਤੇ ਚਾਰ ਵਾਰੀ। ਅਸੀਂ ਚਾਰ ਵਾਰੀ ਵਾਲਾ ਲਿਖਾਂਗੇ। ਤਿੰਨ ਕਿੰਨੀ ਵਾਰੀ ਆਇਆ? ਦੋ ਵਾਰੀ। ਸੱਤ ਕਿੰਨੀ ਵਾਰੀ ਆਇਆ? ਇੱਕ ਵਾਰੀ। ਤੇ ਆ ਜਾਏਗਾ ਅੱਠ ਗੁਣਾ ਨੌ ਗੁਣਾ ਸੱਤ, ਸੋਰੀ, ਉਰੇ ਸੋਲਾਂ ਆਏਗਾ। ਦੋ ਦੀ ਘਾਤ ਚਾਰ ਕਿੰਨਾ ਹੁੰਦਾ? ਸੋਲਾਂ, ਯਾਨੀ ਸੋਲਾਂ ਇੰਟੂ ਤਰੇਹਠ। ਤਰੇਹਠ ਨੂੰ ਸੋਲਾਂ ਨਾਲ ਭਾਗ ਕਰੋਗੇ, ਸੋਲਾਂ ਤੀਹ ਅਠਤਾਲੀ, ਚਾਰ, ਸੋਲਾਂ ਛਿੱਕ ਛਿਆਨਵੇਂ ਤੇ ਚਾਰ ਸੌ, ਤਾਂ ਸਾਡਾ ਆਨਸਰ ਆ ਜਾਏਗਾ ਇੱਕ ਹਜ਼ਾਰ ਅੱਠ। ਇਹ ਐਲਸੀਐਮ ਆਵੇਗਾ। ਦਿੱਤੀ ਗਈ ਪ੍ਰਕਿਰਤੀ ਦਾ ਪਰਿਮਾਪ ਪਤਾ। ਪਰਿਮਾਪ ਸਾਰੀਆਂ ਭੁਜਾਵਾਂ ਦਾ ਜੋੜ ਹੁੰਦਾ ਹੈ। ਇਹਨਾਂ ਸਾਰੀਆਂ ਭੁਜਾਵਾਂ ਨੂੰ ਜੋੜ ਲਓ ਤਾਂ ਤੁਹਾਨੂੰ ਪਰਿਮਾਪ ਆਏਗਾ। ਕਿਹੜਾ ਕਿਹੜਾ? A B plus B C plus C D plus D E plus E F plus F G plus G M plus M A। Value ਭਰਾਂਗੇ। ਅੱਠ ਪਲੱਸ ਦੋ ਪਲੱਸ ਛੇ ਪਲੱਸ ਚਾਰ ਪਲੱਸ ਛੇ ਪਲੱਸ ਦੋ ਪਲੱਸ ਅੱਠ ਪਲੱਸ ਅੱਠ। ਜੋੜਾਂਗੇ। ਅੱਠ ਤੇ ਦੋ ਦਸ ਤੇ ਛੇ ਸੋਲਾਂ ਤੇ ਚਾਰ ਵੀਹ, ਛੇ ਛੱਬੀ, ਦੋ ਅਠਾਈ, ਅੱਠ ਛੱਤੀ ਤੇ ਅੱਠ ਚੁਤਾਲੀ, ਤੇ ਆ ਜਾਏਗਾ ਚੁਤਾਲੀ ਮੀਟਰ। ਟੋਟਲ ਕਰਕੇ ਇੱਕ ਵਾਰ ਚੈੱਕ ਕਰ ਲਿਓ, ਠੀਕ ਹੈ, ਗਲਤ ਵੀ ਹੋ ਸਕਦਾ ਟੋਟਲ। ਉਸ ਤੋਂ ਬਾਅਦ ਅਗਲਾ, ਇੱਕ ਆਇਤ ਦਾ ਖੇਤਰਫਲ ਦੋ ਸੌ ਵਰਗ ਸੈਂਟੀਮੀਟਰ ਹੈ, ਇਸ ਦੀ ਲੰਬਾਈ ਬਾਰਾਂ ਸੈਂਟੀਮੀਟਰ ਹੈ, ਇਸ ਦੀ ਚੌੜਾਈ ਪਤਾ ਕਰੋ। ਆਇਤ ਦਾ ਖੇਤਰਫਲ, ਏਰੀਆ ਆਫ ਰੈਕਟੈਂਗਲ ਹੁੰਦਾ ਹੈ ਲੰਬਾਈ ਗੁਣਾ ਚੌੜਾਈ, ਯਾਨੀ ਕਿ length multiply breadth. Length multiply breadth ਹੈ ਜਿਹੜੀ ਸਾਨੂੰ ਦਿੱਤੀ ਹੋਈ ਹੈ, ਲੰਬਾਈ ਗੁਣਾ ਚੌੜਾਈ ਦਿੱਤੀ ਹੋਈ ਹੈ ਦੋ ਸੌ ਸੋਲਾਂ। ਲੰਬਾਈ ਸਾਨੂੰ ਦਿੱਤੀ ਹੋਈ ਹੈ, ਫਿਰ ਅਸੀਂ ਚੌੜਾਈ ਕੱਢਣੀ ਹੈ ਤਾਂ ਬ੍ਰੈਡਥ ਯਾਨੀ ਜਿਹੜੀ ਚੌੜਾਈ ਆਏਗੀ ਉਹ ਆਏਗੀ ਦੋ ਸੌ ਸੋਲਾਂ ਨੂੰ ਬਾਰਾਂ ਨਾਲ ਭਾਗ ਕਰ ਦਿਓ। ਕਟਿੰਗ ਕਰਾਂਗੇ, ਦੋ ਤੇ ਛੇ ਆ ਜਾਏਗਾ, ਇਹ ਇੱਕ ਸੌ ਅੱਠ ਆ ਜਾਏਗਾ। ਫਿਰ ਦੋ ਤੇ ਕਰਾਂਗੇ ਤਿੰਨ ਆ ਜਾਏਗਾ, ਇਹ ਚੁਰੰਜਾ ਆ ਜਾਏਗਾ, ਇਹ ਤਿੰਨ ਏਕਮ ਤਿੰਨ, ਇੱਕ ਤੀਹ ਤੀਹ ਹੈ, ਅਠਾਰਾਂ ਆ ਜਾਏਗਾ। ਯਾਨੀ ਜਿਹੜੀ ਚੌੜਾਈ ਹੋਏਗੀ ਹੋਏਗੀ ਅਠਾਰਾਂ ਸੈਂਟੀਮੀਟਰ। ਛੇਵੀਂ ਜਮਾਤ ਦੇ ਵਿਦਿਆਰਥੀਆਂ ਦੇ ਕੱਦ ਵਿੱਚ ਸੂਚਨਾ ਇਸ ਪ੍ਰਕਾਰ ਅੰਕੜੇ ਨੂੰ ਮਿਲਾਨ ਚਿੰਨ੍ਹ ਦੀ ਵਰਤੋਂ ਕਰਕੇ ਸਾਰਣੀ ਰੂਪ ਵਿੱਚ ਦਰਸਾਓ। ਇਹ ਸਾਨੂੰ ਅੰਕੜੇ ਦਿੱਤੇ ਗਏ ਹਨ। ਤੁਸੀਂ ਇਸ ਤਰ੍ਹਾਂ ਇੱਕ ਟੇਬਲ ਬਣਾ ਲੈਣਾ ਹੈ। ਪਹਿਲੇ ਸਾਰੇ ਨੰਬਰ ਲਿਖ ਲੈਣੇ ਨੇ। ਇੱਥੇ ਟੈਲੀ ਮਾਰਕਸ ਆਏਗੇ, ਇੱਥੇ ਗਿਣਤੀ। ਇੱਕ ਸੌ ਪੰਦਰਾਂ ਇੱਕ ਵਾਰੀ ਆਇਆ ਹੈ, ਇੱਕ ਸੌ ਸੋਲਾਂ ਸੱਤ ਵਾਰੀ ਆਇਆ ਹੈ। ਇੱਦਾਂ ਸਾਰੇ ਤੁਸੀਂ ਧਿਆਨ ਨਾਲ ਦੇਖ ਕੇ ਕਰ ਲੈਣੇ ਨੇ। ਟੈਲੀ ਮਾਰਕਸ ਬੜੇ ਸੋਹਣਾ ਤੇ ਟੋਟਲ ਕਰਕੇ ਦੱਸਣਾ ਕਿੰਨੇ ਵਿੱਚ ਨੇ, ਬੱਤੀ। ਹਰਜੀਤ ਦੁਆਰਾ ਵੱਖ-ਵੱਖ ਵਿਸ਼ਿਆਂ ਵਿੱਚ ਪ੍ਰਾਪਤ ਅੰਕ ਹੇਠ ਲਿਖੇ ਹਨ। ਵਿਸ਼ੇ ਨੂੰ ਪੰਜਾਬੀ ਵਿੱਚ ਤਰਤਾਲੀ, ਅੰਗਰੇਜ਼ੀ 'ਚ ਚਾਲੀ, ਹਿੰਦੀ 'ਚ ਪੰਤਾਲੀ, ਗਣਿਤ 'ਚ ਅਠਤਾਲੀ ਤੇ ਵਿਗਿਆਨ 'ਚ ਸੈਂਤੀ। ਕਿਸ ਵਿਸ਼ੇ ਵਿੱਚ ਹਰਜੀਤ ਨੇ ਸਭ ਤੋਂ ਵੱਧ ਅੰਕ ਪ੍ਰਾਪਤ ਕੀਤੇ? In which subject does Harjeet have maximum marks? Maximum marks ਉਹਨੇ ਕਿਹ 'ਚੋਂ ਪ੍ਰਾਪਤ ਕੀਤੇ? ਮੈਥ 'ਚ।
ਗਣਿਤ। ਦੂਸਰਾ, ਕਿਸ ਵਿੱਚ ਹਰਜੀਤ ਨੇ ਸਭ ਤੋਂ ਘੱਟ ਅੰਕ ਪ੍ਰਾਪਤ ਕੀਤੇ? ਸਭ ਤੋਂ ਘੱਟ ਸਾਇੰਸ 'ਚ ਪ੍ਰਾਪਤ ਕੀਤੇ। ਗਣਿਤ ਵਿੱਚ ਉਸਨੇ ਕਿੰਨੇ ਅੰਕ ਪ੍ਰਾਪਤ ਕੀਤੇ? ਗਣਿਤ ਵਿੱਚ ਉਸਨੇ ਅਠਤਾਲੀ ਅੰਕ ਪ੍ਰਾਪਤ ਕੀਤੇ। ਅੰਗਰੇਜ਼ੀ ਵਿੱਚ ਉਸਨੇ ਕਿੰਨੇ ਅੰਕ ਪ੍ਰਾਪਤ ਕੀਤੇ? ਅੰਗਰੇਜ਼ੀ ਵਿੱਚ ਉਸਨੇ ਚਾਲੀ ਅੰਕ ਪ੍ਰਾਪਤ ਕੀਤੇ। ਕਿੰਨੇ ਵਿਸ਼ੇ ਵਿੱਚ ਉਸਨੇ ਪੰਤਾਲੀ ਤੋਂ ਵੱਧ ਅੰਕ ਪ੍ਰਾਪਤ? ਪੰਤਾਲੀ ਤੋਂ ਵੱਧ ਸਿਰਫ ਇੱਕ ਵਿਸ਼ੇ ਵਿੱਚ ਹੀ ਪ੍ਰਾਪਤ ਕੀਤੇ, ਇਹ ਨਹੀਂ ਸੀ ਗਿਣਨੇ, ਉਹਨੇ ਪੰਤਾਲੀ ਤੋਂ ਵੱਧ ਕਿਹਾ ਹੈ ਤਾਂ ਇੱਕ ਵਿਸ਼ੇ ਵਿੱਚ। ਠੀਕ ਹੈ ਜੀ, ਤਾਂ ਇਹ ਸੀ ਛੇਵੀਂ ਜਮਾਤ ਦਾ ਜਾਣਨਾ। ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। Azmin Education ਨੂੰ ਪਲੀਜ਼ ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ।